ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਿਕੰਦਰਪੁਰੇ ਵਾਲਿਆਂ ਦੀਆਂ ਬੱਕਰੀਆਂ ਦਿਖਾਉਂਦੇ ਆ। ਨਾਮ ਬਹੁਤ ਵੱਡਾ, ਪੁਰਾਣੇ ਆਜੜੀ ਤਾਂ ਸਾਰੇ ਜਾਣਦੇ ਆ ਬਾਈਆਂ ਨੂੰ, ਪਰ ਜਿਹੜੇ ਨਵੇਂ ਇਹ ਕਿੱਤੇ ਨਾਲ ਜੁੜੇ ਨੇ ਉਹ ਹਜੇ ਘੱਟ ਜਾਣਦੇ ਆ, ਕਿਉਂਕਿ ਬਾਈ ਕੈਮਰੇ ਦੇ ਸਾਹਮਣੇ ਬਹੁਤ ਘੱਟ ਆਉਂਦੇ ਨੇ। ਤਾਂ ਅੱਜ ਆਪਾਂ ਇਹਨਾਂ ਦੇ ਪਿੰਡ ਪਹੁੰਚੇ ਸੀ ਸਿਕੰਦਰਪੁਰ। ਕਿ ਸਿਕੰਦਰਪੁਰ ਦੇ ਕਿਹੜੇ ਕਿਹੜੇ ਪਿੰਡ ਨੇੜੇ ਰਹਿ ਜਾਂਦੇ ਨੇ ਤੇ ਕਿਹੜਾ ਜ਼ਿਲ੍ਹਾ ਪੈ ਜਾਂਦਾ ਇਹਨੂੰ?
ਜ਼ਿਲ੍ਹਾ ਮਲੇਰਕੋਟਲਾ ਜੀ। ਸਾਡੇ ਲਵੇ ਭੂਤਨਾ, ਤੱਖਰ, ਗਠਾਲਾ, ਖਾਂਡੜੇ, ਇਹ ਪਿੰਡ ਸਾਡੇ ਲਵੇ ਨੇ ਜੀ।
ਠੀਕ ਹੈ। ਤੇ ਬਈ ਆਪਣਾ ਇਹ ਕਿੱਤਾ ਕਿੰਨਾ ਕੁ ਪੁਰਾਣਾ ਬੱਕਰੀਆਂ ਦਾ?
ਇਹ ਤਾਂ ਜੀ ਬਹੁਤ ਪੁਰਾਣਾ ਜੀ ਸਾਡਾ।
ਅੱਛਾ, ਸ਼ੁਰੂ ਤੋਂ ਬਾਪ ਦਾਦੇ ਹੀ ਕੰਮ ਕਰਦੇ ਸੀ?
ਨਹੀਂ, ਨਾਨਿਆਂ ਤੋਂ ਚੱਲਿਆ ਹੋਇਆ ਜੀ, ਨਾਨਕਿਆਂ ਤੋਂ।
ਅੱਛਾ, ਨਾਨਕਿਆਂ ਤੋਂ ਚੱਲਿਆ ਹੋਇਆ।
ਹਾਂਜੀ।
ਠੀਕ
ਪਹਿਲਾਂ ਮੇਰਾ ਨਾਨਾ ਚਾਰਦਾ ਸੀ, ਉਹਦਾ ਗਾਹਾਂ ਜਿਹੜਾ ਲਾਣੇਦਾਰ ਸੀ ਉਹ ਚਾਰਦਾ ਸੀ।
ਅੱਛਾ।
ਫਿਰ ਮੇਰਾ ਨਾਨਾ ਚਾਰਨ ਲੱਗ ਗਿਆ, ਫਿਰ ਮਾਮੇ ਨੇ ਚਾਰੀਆਂ ਨੇ, ਮਾਮੇ ਦੇ ਨਾਲ ਮੈਂ ਚਾਰੀਆਂ ਨੇ।
ਠੀਕ ਹੈ, ਤੁਸੀਂ ਨਾਨਕੇ ਹੀ ਰਹਿੰਦੇ ਹੁੰਦੇ ਸੀ ਆਪਦੇ?
ਮੈਂ ਨਾਨਕੇ ਹੀ ਰਹਿੰਦਾ ਸੀਗਾ ਜੀ।
ਠੀਕ ਹੈ। ਲਓ ਵੀ ਬਈ, ਨਾਨਕਿਆਂ ਦਾ ਸ਼ੌਂਕ ਆ ਬਾਈ ਦੇ ਤੇ ਉਹ ਇਹਨਾਂ ਨੇ ਸਾਂਭਿਆ ਗਾ। ਤੇ ਹੁਣ ਤੁਹਾਨੂੰ ਇਹਨਾਂ ਦੇ ਨਗ ਦਿਖਾਉਂਦੇ ਆ ਤੇ ਪੁੱਛਦੇ ਆ ਵੀ ਕਿਹੜੀ ਬਲੱਡ ਲਾਈਨ ਇਹਨਾਂ ਲਵੇ ਚੱਲਦੀ ਆ। ਬਾਈ, ਆਹ ਬੱਕਰੇ ਬਾਰੇ ਦੱਸੀ।
ਇਹ ਜੀ ਸਾਡਾ ਘਰ ਦਾ ਬੱਚਾ ਗਾ। ਇਹ ਕਈ ਪੀੜ੍ਹੀਆਂ ਸਾਡਾ ਘਰ ਦਾ ਹੀ ਚੱਲਿਆ ਆਉਂਦਾ ਰਵਾ।
ਠੀਕ ਹੈ।
ਹਾਂ ਜੀ।
ਤੇ ਬਾਈ, ਇਹਦੀ ਖਾਸੀਅਤ ਕੀ ਆ ਬੱਕਰੇ ਦੀ?
ਦੇਖ ਲਓ ਜੀ, ਹੁਣ ਲੰਬਾ ਲੰਜਾ ਬਹੁਤ ਆ। ਇਹ ਛੇ ਦੰਦ ਹੋਇਆ ਇਹ।
ਅੱਛਾ, ਛੇ ਦੰਦ ਹੋਇਆ।
ਹਾਂ ਜੀ।
ਬੱਕਰੀਆਂ ਕ੍ਰਾਸ ਇਹ ਤੋਂ ਕਰਾਉਂਦੇ ਹੋ?
ਐਤਕੀਂ ਪਹਿਲੀ ਝੋਲੀ ਲਈ ਆ ਜੀ।
ਛੇ ਦੰਦ ਤੇ ਲੈਤੀ ਆ ਬਾਈ ਪਹਿਲੀ ਝੋਲੀ?
ਹਾਂ ਜੀ।
ਠੀਕ ਆ। ਤੇ ਇੱਕ ਬੱਕਰਾ ਹੋਰ, ਇੱਕ ਤੁਹਾਡੇ ਲਵੇ ਹੋਰ ਸੀਗਾ ਬਰੀਡਰ?
ਉਹ ਘਰੇ ਆ ਜੀ।
ਅੱਛਾ, ਉਹ ਬਾਹਰ ਮਾਲ 'ਚ ਨਹੀਂ ਲੈ ਕੇ ਆਉਂਦੇ?
ਨਾ, ਮਾਲ 'ਚ ਨਹੀਂ ਲੈ ਕੇ ਆਉਂਦੇ ਜੀ।
ਅੱਛਾ, ਉਹ ਕਿਉਂ ਨਹੀਂ
ਸੋਲ ਵਾਲਾ ਜੀ, ਗਰਮੀ ਬਾਹਲੀ ਮੰਨਦਾ, ਉਹ ਘਰੇ ਹੀ ਹੁੰਦਾ ਉਹ ਤਾਂ।
ਅੱਛਾ, ਗਰਮੀ ਮੰਨਦਾ ਤਾਂ ਕਰਕੇ ਘਰੇ ਆ, ਹੈਂ?
ਹਾਂ ਜੀ।
ਲਓ ਬਈ, ਹੁਣ ਬਰੀਡਰ ਦਿਖਾਉਂਦੇ ਆ। ਤੇ ਬਾਈ, ਬਰੀਡਰ ਕੀ ਦੇਖ ਕੇ ਰੱਖਦੇ ਹੋ ਮਾਲ ਦੇ ਵਿੱਚ ਫਿਰ?
ਇਹ ਜੀ ਬਸ ਸਾਨੂੰ ਖੂਨ ਦਾ ਪਤਾ ਹੁੰਦਾ, ਮਾਂ ਚੰਗੀ ਆ, ਪਿਓ ਚੰਗਾ, ਗਾਹਾਂ ਬੱਚਾ ਚੰਗਾ ਨਿਕਲਦਾ।
ਠੀਕ ਹੈ।
ਗਾਹਾਂ ਇਹਦਾ ਇਹ ਨੰਬਰ ਬਹੁਤ ਵਧੀਆ ਨੇ ਜੀ, ਬੱਚੇ ਇਹਦੇ ਪੂਰੇ ਟੌਪ ਨੇ।
ਅੱਛਾ, ਇਹਦੇ ਬੱਚੇ ਵੀ ਵਧੀਆ ਆਉਂਦੇ ਨੇ, ਹੈਂ?
ਹਾਂ ਜੀ।
ਐਤਕੀਂ ਜਿਹੜੇ ਝੋਲੀ ਲੈਤੀ ਆ, ਉਹ ਆ ਗਏ ਬੱਚੇ?
ਕੀ ਇਹਦੇ ਸਾਰੇ ਬੱਚੇ ਇਹਦੇ ਨੇ, ਆਹ ਨਾਲ ਫਿਰਦੇ ਨੇ ਜਿਹੜੇ ਇਹਦੇ ਨੇ।
ਅੱਛਾ, ਜਿਹੜੇ ਛੋਟੇ ਛੋਟੇ ਜਿਹੇ ਨਾਲ ਫਿਰਦੇ ਨੇ, ਇਹ ਇਹਦੇ ਨੇ, ਹੈਂ?
ਆਹ ਬੱਚਾ ਇਸੇ ਦਾ।
ਆਹਾ ਹੈ।
ਹਾਂ।
ਕਿੰਨੇ ਟਾਈਮ ਦਾ ਹੋ ਗਿਆ ਬਈ ਬੱਚਾ ਆਹ?
ਇਹ 4.5 ਮਹੀਨਿਆਂ ਦਾ ਜੀ।
ਛੱਡੀਂ ਬਈ ਕੰਨ। ਠੀਕ ਹੈ, 4.5 ਮਹੀਨਿਆਂ ਦਾ ਹੈ।
ਹਾਂ ਜੀ।
ਤੇ ਬਈ ਇਹਦੀ ਮਾਂ ਥੱਲੇ ਕਿੰਨਾ ਦੁੱਧ ਸੀ ਫਿਰ, ਆਹ ਬੱਕਰੇ ਦੀ ਮਾਂ ਥੱਲੇ?
ਹੈਗਾ ਜੀ, 2.5-3 ਲੀਟਰ ਦੁੱਧ ਹੈਗਾ ਸੀਗਾ ਜੀ।
ਇਹਦੇ ਥੱਲੇ ਹੈ?
ਹਾਂ ਜੀ।
ਠੀਕ ਹੈ। ਤੇ ਬਈ ਇਹਦੇ ਆ ਵੱਟ ਜੇ ਬਹੁਤ ਪੈਂਦੇ ਆ ਯਾਰ ਮੂੰਹ ਤੇ।
ਇਹੀ ਤਾਂ ਨਿਸ਼ਾਨੀਆਂ ਨੇ ਜੀ ਚੰਗੇ ਪਸ਼ੂ ਦੀਆਂ।
ਇਹੀ ਹੁੰਦੀਆਂ ਨੇ ਨਿਸ਼ਾਨੀਆਂ?
ਹਾਂ ਜੀ।
ਠੀਕ ਆ। ਇਹ ਬਈ ਕਿਉਂ ਵੀ ਬਰੀਡ 'ਚ ਜ਼ਿਆਦੇ ਆ ਜਾਂਦਾ ਇਹਦੇ ਨਾਲ ਜਾਂ ਕੀ?
ਹਾਂ ਜੀ, ਹਾਂ, ਇਹ ਤਿਉੜੀਆਂ ਪੈਂਦੀਆਂ ਨੇ ਇੱਕ, ਜਿਉਂ ਜਿਉਂ ਇਹ ਭਾਰੀ ਹੋਈ ਜਾਊਗਾ, ਜਿਉਂ ਜਿਉਂ ਇਹ ਵਧਣਗੀਆਂ, ਘਟਦੀਆਂ ਨਹੀਂ।
ਅੱਛਾ, ਆ ਬੰਦ ਕਰੀਂ। ਅੱਛਾ।
ਝਾਲਰ ਵਧੂ। ਤੇ ਜਾਨ ਪਈ ਜਾਂਦੀ ਆ, ਗਰਦਨ 'ਚ ਜਾਨ ਪੈਂਦੀ ਆ ਜਦੋਂ
ਗਰਦਨ 'ਚ ਇਹਦੇ ਨਾਲ ਜਾਨ ਪੈਂਦੀ ਹੈ।
ਹਾਂ ਜੀ।
ਤੇ ਜਿਹੜੀ ਝਾਲਰ ਕਹਿੰਦੇ ਹੁੰਦੇ ਆਪਾਂ ਬਈ, ਉਹ ਜਿੰਨੀ ਵੱਡੀ ਹੋਵੇ ਓਨਾ ਪਿਓਰ 'ਚ ਵਗ ਜਾਂਦਾ ਬੱਕਰਾ?
ਓਨਾ ਹੀ ਪਿਓਰ 'ਚ ਜਾਂਦਾ ਜੀ।
ਠੀਕ ਆ, ਇਹਦੀ ਵੀ ਬਾਈ ਬਹੁਤ ਆ ਨਾ ਝਾਲਰ ਤਾਂ।
ਹਾਂ ਜੀ, ਹਾਂ ਜੀ।
ਹਜੇ ਛੇ ਦੰਦ ਆ ਨਾ?
ਛੇ ਦੰਦ ਆ ਜੀ।
ਤੇ ਬਾਈ ਇਹ ਹਾਈਟ ਕਿੰਨੇ ਦੰਦ ਤੱਕ ਕਰੂਗਾ?
ਅਸਲ ਵਿੱਚ 4 ਸਾਲ ਤੱਕ ਬੱਕਰਾ ਕੱਦ ਕਰੀ ਜਾਂਦਾ ਜੀ।
4 ਸਾਲ ਤੱਕ?
ਹਾਂ, ਇਹ 3 ਕੁ ਸਾਲ ਦਾ ਹੋ ਗਿਆ ਜੀ।
3 ਸਾਲ ਦਾ ਹੋ ਗਿਆ ਹੈਂ।
ਹਾਂ ਜੀ।
ਠੀਕ ਹੈ। ਤੇ ਬਾਕੀ ਬਈ ਲੱਤਾਂ ਪੈਰਾਂ ਦਾ ਕਿਵੇਂ ਹੋਣਾ ਚਾਹੀਦਾ ਜਿਹੜਾ ਬਰੀਡਰ ਬੱਕਰਾ ਹੁੰਦਾ ਆਪਣਾ?
ਲੱਤਾਂ ਪੈਰ ਹੱਡ ਪੈਰ ਖੁੱਲੇ ਹੋਣੇ ਚਾਹੀਦੇ ਨੇ ਜੀ, ਮੋਟੇ।
ਅੱਛਾ, ਮੋਟੇ ਹੋਣੇ ਚਾਹੀਦੇ ਆ।
ਹਾਂ ਜੀ।
ਠੀਕ ਹੈ। ਤੇ ਬਾਕੀ ਬਈ ਆਪਾਂ ਕੰਨਾਂ ਤੇ ਗੱਲ ਕਰ ਲਈਏ, ਜਿਹੜੇ ਕੰਨ ਹੁੰਦੇ ਆ ਇਹ ਅਸਲ ਕਿੰਨੇ ਕੁ ਵੱਡੇ ਹੋਣੇ ਚਾਹੀਦੇ ਆ? ਵਿੱਚ ਕਹਿ ਦਿੰਦੇ ਆ ਵੀ 20 ਇੰਚਾਂ ਦਾ ਹੋਵੇ, 22 ਦਾ ਹੋਵੇ, ਵੀ ਉਹ ਫਿਰ ਪਿਓਰ ਚ ਆ ਜਾਂਦਾ। ਬਈ ਤੁਸੀਂ ਕੀ ਕਹਿੰਦੇ ਹੋ ਵੀ ਕਿੰਨੇ ਕੁ ਇੰਚਾਂ ਦਾ ਕੰਨ ਹੋਣਾ ਚਾਹੀਦਾ?
ਕੰਨ ਤਾਂ ਜੀ ਹੁਣ ਲੰਬੇ ਦੀ ਮਾਰਕੀਟ ਆ, ਲੰਬਾ ਹੀ ਸੋਹਣਾ ਲੱਗਦਾ।
ਅੱਛਾ।
ਜਿੰਨਾ ਲੰਬਾ ਹੋਊ ਉਨਾ ਹੀ ਸੋਹਣਾ ਲੱਗੂ।
ਠੀਕ ਆ। ਉਹਦੇ ਨਾਲ ਬਈ ਕੋਈ ਐ ਸੂਏ ਤੇ ਫਰਕ ਤਾਂ ਨਹੀਂ ਪੈਂਦਾ ਵੀ ਦੁੱਧ ਬਾਅਦ ਚ?
ਨਾ ਨਾ, ਕੋਈ ਫਰਕ ਨਹੀਂ ਹੈ।
ਉਹ ਇਕੱਲੇ ਸਨੱਖ ਪੁਣੇ ਖਾਤਰ ਆ?
ਸਨੱਖ ਪੁਣੇ ਚ ਆਉਂਦਾ ਇਹ।
ਠੀਕ ਆ। ਇੱਕੋ ਕਹਿੰਦੇ ਹੁੰਦੇ ਆ ਵੀ ਜਿਹਦੇ ਕੰਨ ਲੰਮੇ ਹੋਣ ਪਸ਼ੂ ਦੇ ਵੀ ਉਹ ਠੰਡੇ ਸੁਭਾਅ ਦਾ ਹੁੰਦਾ ਹਨਾ?
ਹਾਂ, ਇਹ ਬਹੁਤ ਨਿੱਘੇ ਨੇ ਜੀ।
ਇਹ ਕੰਨਾਂ ਦੀ ਇਹੀ ਉਹ ਹੁੰਦਾ।
ਹਾਂਜੀ।
ਤੇ ਬਾਕੀ ਬਈ ਟੈਸਟੀਕਲਾਂ ਦਾ ਕਿਵੇਂ ਹੋਣਾ ਚਾਹੀਦਾ ਬੱਕਰਾ?
ਟੈਸਟੀਕਲਾਂ ਦਾ ਜੀ ਥੱਲਿਓਂ ਥੋੜੇ ਜਿਹੇ ਫਾਟਵੇਂ ਹੋਣੇ ਚਾਹੀਦੇ ਨੇ।
ਦਿਖਾਇਓ ਬਈ, ਤੋਰਿਓ ਬੱਕਰਾ ਮਾੜਾ ਜਿਹਾ ਤੁਹਾਡਾ। ਥੋੜੇ ਜਿਹੇ ਫਟਵੇਂ, ਉਹਦਾ ਕੀ ਕਾਰਨ ਬਈ?
ਉਹਦੇ ਫਿਰ ਥਣ ਭਾਂਡਾ ਪੱਠਾਂ ਵਧੀਆ ਕੱਢਦੇ ਨੇ ਜੀ।
ਠੀਕ ਆ, ਕਰਿਓ ਮੂਹਰ ਨੂੰ ਥੋੜਾ ਜਿਹਾ। ਅੱਛਾ, ਵੀ ਫਿਰ ਉਹ ਹੋ ਜਾਂਦਾ ਹੈ ਥਣ ਵੀ ਇਹ ਟੈਸਟੀਕਲਾਂ ਦੇ ਆਧਾਰ ਤੇ ਹੁੰਦੇ ਆ।
ਹਾਂ, ਮੋਟੇ ਥਣ ਕੱਢਦੇ ਨੇ, ਲੰਬੇ ਕੱਢਦੀਆਂ ਨੇ ਪੱਠਾਂ।
ਅੱਛਾ।
ਹਾਂ ਜੀ।
ਠੀਕ ਆ। ਇਹਦੀਆਂ ਪੱਠਾਂ ਤਾਂ ਹਜੇ ਆਈਆਂ ਨਹੀਂ ਹਨਾ?
ਪੱਠਾਂ ਹੈ ਸੂਈ ਨਹੀਂ ਇਹ ਪੱਠਾਂ, ਪੱਠਾਂ ਸਾਰੀਆਂ ਇਸੇ ਦੀਆਂ ਨੇ ਜੀ।
ਆ ਛੋਟੀਆਂ ਇਹਦੀਆਂ ਨੇ।
ਹਾਂ, ਆਹ ਮੇਮਣੀ ਵੀ ਇਸੇ, ਇਹਦੇ ਕੰਨ ਦੇਖੋ। ਛੱਡ ਦੇ ਇਹਨੂੰ।
ਛੱਡ ਦੋ ਜੀ, ਛੱਡ ਦੋ, ਬੱਕਰਾ ਛੱਡ ਦੋ ਜੀ।
ਆਹ ਬੱਚਾ ਇਸੇ ਦਾ ਹੀ ਹੈ, ਧੀ ਹੈ ਇਹਦੀ।
ਅੱਛਾ, ਇਹ ਬਾਈ ਜਿਹੜਾ ਤੁਹਾਨੂੰ ਬੱਕਰਾ ਦਿਖਾਇਆ ਉਹਦੀ ਧੀ ਆ ਇਹ। ਤੇ ਜਿੰਨੇ ਬੱਚੇ ਨੇ ਐਤਕੀ ਸਾਰੇ ਇਹਦੀ ਨੇ?
ਇਹਦੀ ਨੇ।
ਵੱਡੇ ਬੱਕਰੇ ਦੇ ਨਹੀਂ ਹੈਗਾ?
ਵੱਡੇ ਦੇ ਹੈਗੇ ਨੇ ਇੱਕ ਦੋ।
ਇੱਕ ਦੋ ਵੱਡੇ ਦੇ ਨੇ, ਹੈਂ।
ਹਾਂ ਜੀ। ਆਹ ਵੀ ਇਸੇ ਦੀ ਸੇਲੀ ਆ। ਆਹ ਬੱਚਾ ਸਾਡਾ ਰੱਖਿਆ ਹੋਇਆ ਜੀ।
ਇਹ ਐਤਕੀ ਮੰਨ ਕੇ ਚਲੋ ਵੀ ਬਰੀਡਰ ਬਣਾਵੋਗੇ ਇਹਨੂੰ?
ਹਾਂ, ਬਰੀਡਰ ਰੱਖਣਾ ਜੀ ਇਹ।
ਠੀਕ ਹੈ।
ਇਹਦੇ ਕੰਨ ਕਾ ਪਿਓ ਨਾਲੋਂ ਵੀ ਵੱਧ ਨੇ ਜੀ, ਚੌੜਾ ਬਹੁਤ ਆ।
ਚੌੜਾ ਕੰਨ ਬਹੁਤ ਹੈ ਨਾ।
ਹਾਂ ਜੀ।
ਤੇ ਬਾਈ ਜਿਵੇਂ ਤੁਸੀਂ ਹੁਣ ਇਹ ਛੋਟਾ ਬੱਚਾ ਕਹਿਤਾ ਵੀ ਅਸੀਂ ਮਾਲ 'ਚ ਰੱਖਣਾ ਨਾ ਗਾਹਾਂ ਨੂੰ, ਤਾਂ ਇਹ ਕੀ ਦੇਖਿਆ ਸੀ ਇਹਦੇ ਵਿੱਚ?
ਹਾਂ ਜੀ।
ਆਹ ਪੱਠ ਪਰਾਂ ਕਰਿਓ ਬਾਈ। ਤਾਂ ਇਹਦੇ ਵਿੱਚ ਕੀ ਬਰੀਕੀ ਦੇਖੀ ਬਾਈ?
ਇਹ ਜੀ ਸਾਰੀਆਂ ਬਰੀਕੀਆਂ ਠੀਕ ਨੇ ਜੀ।
ਅੱਛਾ।
ਹਾਂ ਜੀ।
ਜਿਵੇਂ ਮੂੰਹ ਮੱਥਾ ਹੋ ਗਿਆ ਹੈ।
ਮੂੰਹ ਮੱਥਾ ਗਾ, ਬਾਕੀ ਬੇਲ ਲੰਬਾ ਲੰਜਾ, ਪਿਓ ਨਾਲ ਉੱਤੇ ਬਣੂਗਾ ਜੀ ਇਹ ਬੱਚਾ ਸਾਡਾ।
ਅੱਛਾ, ਪਿਓ ਤੋਂ ਉੱਤੇ ਬਣੂ।
ਹਾਂ ਜੀ।
ਠੀਕ ਹੈ।
ਮਾਂ ਚੰਗੀ ਆ।
ਮਾਂ ਥੱਲੇ ਕਿੰਨਾ ਦੁੱਧ ਆ ਜੀ?
ਮਾਂ ਥੱਲੇ ਹੈਗਾ 4 ਲੀਟਰ ਦੇ ਲਵੇ ਲਾਉਣਾ ਜੀ।
ਠੀਕ ਆ। ਹਾਈਟ ਕਿੰਨੀ ਆ ਉਹਦੀ?
ਹਾਈਟ ਤਾਂ 40 ਹੋਊ।
40 ਹੋਊ, ਹੈਂ।
ਹਾਂ, ਲੋਹੀ ਬੱਕਰੀ ਦਾ ਹੀ ਹੈ ਇਹਦਾ।
ਅੱਛਾ, ਲਿਆਇਓ ਫੜ ਕੇ ਜੀ ਇਹਦੀ ਮਾਂ। ਲਓ ਵੀ ਆਹ ਬੱਚਾ ਚੰਗਾ, ਐਤਕੀ ਬਰੀਡਰ ਰੱਖਣਗੇ ਇਹ। ਬਾਈ ਛੋਟੇ ਬੱਚੇ 'ਚ ਫਿਰ ਪਤਾ ਲੱਗ ਜਾਂਦਾ ਵੀ ਇਹ ਚੰਗਾ ਬਣੂਗਾ?
ਜਿਹਨੂੰ ਪਰਖ ਆਈ ਉਹਦਾ ਜੰਮਦੇ ਦੇ ਜਾਲੇ ਪੂੰਝਣ ਤੋਂ ਪਹਿਲਾਂ ਦੱਸ ਦਿੰਦਾ।
ਅੱਛਾ, ਇਹ ਬੱਕਰੀ ਦਾ ਹੈ?
ਹਾਂ ਜੀ। ਫਿਰ ਇਹਦਾ ਬੱਚਾ ਇੱਕ ਨਾਗਰਾ ਸਾਡਾ ਉੱਥੇ ਫਿਰਦਾ ਜੀ। ਆਪਣੇ ਚੱਕ ਭਾਈ ਕੇ।
ਚੱਕ ਭਾਈ ਕੇ।
ਹਾਂ, ਉਹ ਬੱਚਾ ਲੈ ਗਏ ਸੀ ਪਰ।
ਜਿਵੇਂ ਬਾਈ ਇਹ ਨਾਗਰੇ ਜਿਵੇਂ ਨਾਗਰੇ ਚ ਇਹ ਕਾਲਾ ਆ ਗਿਆ, ਫਿਰ ਇਹ ਬੱਕਰੇ ਤੇ ਤੇ ਇੱਕ ਆ ਉਹਦੇ ਤੇ ਲੈ ਗਈ ਇਹ।
ਉਹ ਨਾਗਰਾ ਗਾ। ਇਹ ਬੱਕਰੇ ਤੇ ਗਿਆ ਜੀ। ਹਾਂ ਜੀ। ਬਾਕੀ ਇਹ ਬੱਕਰੇ ਦੀ ਸੂੰਦੀ ਆ ਵੱਧ।
ਕਿੰਨੇ ਦੰਦ ਹੋ ਗਈ ਬੱਕਰੀ? ਅੱਛਾ, ਬੱਕਰੇ ਤੇ ਸੂੰਦੀ ਆ। ਕਿੰਨੇ ਦੰਦ ਆ ਜੀ ਇਹ ਪੱਠ?
ਇਹਦਾ ਪੂਰੇ ਦੰਦੀ ਆ ਜੀ।
ਪੂਰੇ ਦੰਦ ਆ ਹੈਂ।
ਹਾਂ ਜੀ।
ਤੇ ਬਾਈ ਜਿਵੇਂ ਹਨਾ ਇਹ ਜਿਹੜੀਆਂ ਤੁਹਾਡੇ ਲਵੇ ਬੱਕਰੀਆਂ ਨੇ, ਇਹ ਕਿੱਥੋਂ ਆਈਆਂ ਤੁਹਾਡੇ ਲਵੇ?
ਹਾਂ ਜੀ, ਇਹ ਮੇਰੇ ਨਾਨਕਿਆਂ ਤੋਂ ਹੀ ਚੱਲਿਆ ਹੋਇਆ ਜੀ ਰਵਾ ਸਾਰਾ।
ਅੱਛਾ, ਤੁਸੀਂ ਨਾਨਕਿਆਂ ਤੋਂ ਲੈ ਕੇ ਆਏ ਹੋ।
ਹਾਂ ਜੀ।
ਠੀਕ ਹੈ। ਕਿਹੜੇ ਪਿੰਡ ਸੀ ਨਾਨਕੇ ਜੀ?
ਸੀਹਾਂ ਦਾ ਉਹਦੇ ਜੀ।
ਸੀਹਾਂ ਦੋ, ਉੱਥੋਂ ਹੀ ਚੱਲਿਆ ਹੋਇਆ ਇਹ?
ਉੱਥੋਂ ਹੀ ਚੱਲਿਆ ਹੋਇਆ ਜੀ।
ਕਿੰਨੀਆਂ ਬੱਕਰੀਆਂ ਦਿੱਤੀਆਂ ਫਿਰ ਤੁਹਾਨੂੰ?
ਮੈਨੂੰ ਉਹਨਾਂ ਨੇ 6 ਪੱਠਾਂ ਦਿੱਤੀਆਂ ਸੀ ਜੀ।
ਅੱਛਾ, 6 ਪੱਠਾਂ ਤੋਂ ਅੱਜ ਕਿੰਨੇ ਪਸ਼ੂ ਹੋ ਗਏ ਬਾਈ?
ਅੱਜ ਹੋਣਗੇ ਸਾਡੇ ਕੋਲੇ 50-60 ਪਸ਼ੂ ਹੈਗੇ ਨੇ ਜੀ।
50-60।
ਹਾਂ ਜੀ।
ਤੁਸੀਂ ਸ਼ੁਰੂ ਤੋਂ ਲੈ ਕੇ ਇਹੀ ਕੰਮ ਕੀਤਾ?
ਇਹੀ ਕੰਮ ਕੀਤਾ ਜੀ ਆਪਾਂ, ਕਿਤੇ ਉਹ ਡੱਕਾ ਨਹੀਂ ਤੋੜਿਆ।
ਅੱਛਾ, ਬੱਕਰੀਆਂ ਤੇ ਸੀ। ਬੱਕਰੀਆਂ ਦਾ ਬਾਈ ਕਿਵੇਂ ਸ਼ੌਂਕ ਪੈ ਗਿਆ ਜਾਂ ਵੀ ਫਿਰ ਮਾਮੇ ਨੇ ਧੱਕੇ ਨਾਲ ਨਾਨਿਆਂ ਨੇ ਲਾਤਾ?
ਬੱਕਰੀਆਂ ਦੇ ਜੀ। ਨਹੀਂ, ਧੱਕਿਆਂ ਨੇ ਨਹੀਂ ਲਾਇਆ ਜੀ। ਉਹਨਾਂ ਕੋਲੇ ਰਹਿੰਦਾ ਸੀਗਾ ਮੈਂ, ਮੇਰੇ ਮਾਮੇ ਦੀ ਬਾਂਹ ਵੱਢੀ ਹੋਈ ਸੀ। ਮੈਂ ਉਹਨਾਂ ਦਾ ਗੋਦ ਲਿਆ ਹੋਇਆ ਸੀਗਾ ਜੀ।
ਅੱਛਾ।
ਤੇ ਚੱਲ ਉਦੋਂ ਮਗਰੋਂ ਮਾਮਾ ਗੁਜ਼ਰ ਗਿਆ, ਮਾਮੀ ਗੁਜ਼ਰ ਗਈ, ਮੁੰਡਾ ਗੁਜ਼ਰ ਗਿਆ ਉਹਦਾ।
ਅੱਛਾ।
ਫੇਰ ਚੱਲ ਆਪਾਂ ਉੱਥੇ ਨਿਭੀ ਜੀ ਨਹੀਂ, ਪਿੰਡ ਆ ਗਏ ਆਪਦੇ।
ਠੀਕ ਆ। ਫਿਰ ਉੱਥੋਂ 6 ਬੱਕਰੀਆਂ ਲਿਆਂਦੀਆਂ ਸੀ?
ਨਾ, ਉੱਥੋਂ ਤਾਂ ਫਿਰ ਐ ਬੱਕਰੀਆਂ ਤਾਂ ਵੱਧ ਬਣ ਗਈਆਂ ਸੀ ਜੀ।
ਅੱਛਾ।
ਮੈਂ 40-45 ਪਸ਼ੂ ਲੈ ਕੇ ਆਇਆ ਸੀ ਉੱਥੋਂ ਵੀ।
ਠੀਕ ਹੈ।
ਹਾਂ ਜੀ।
ਤੇ ਆਹ ਬੱਕਰੀਆਂ ਬਾਰੇ ਦੱਸਿਓ ਬਈ, ਕਾਲੀਆਂ ਨੇ ਜਿਹੜੀਆਂ।
ਇਹ ਵੱਡੇ ਦੀਆਂ ਨੇ ਜੀ।
ਅੱਛਾ, ਇਹ ਪੱਠਾਂ ਨੇ।
ਹਾਂ ਜੀ।
ਕਿੰਨੇ ਕਿੰਨੇ ਦੰਦ ਹੋ ਗਈਆਂ ਬਈ?
ਇਹ ਚਾਰ ਚਾਰ ਦੰਦ ਹੋ ਗਈਆਂ ਜੀ।
ਹਾਈਟ ਵਧੀਆ ਕਰ ਗਈਆਂ ਯਾਰ ਹਨਾ ਬਈ। ਕਿੰਨੀ ਕਿੰਨੀ ਹੋਊ ਹਾਈਟ?
ਹਾਂ ਜੀ।
ਹਾਂ ਠੀਕ ਹੈ। ਇਹਦੀ ਤਾਂ 40 ਹੋਊ ਨਾ ਬਈ?
ਹਾਂ ਜੀ।
ਹਜੇ ਸੂਈਆਂ ਨਹੀਂ ਹੈਗੀਆਂ?
ਨਾ ਜੀ, ਇਹ ਕ੍ਰਾਸ ਵੀ ਨਹੀਂ ਕਰਾਈਆਂ।
ਫਿਰ ਬਈ ਅੱਜ ਮੈਂ ਦੁੱਧ ਜਿਹਾ ਲਾਹੀ ਖੜੀ ਆ ਇਹ।
ਇਹ ਤਾਂ ਉਹ ਮਸਤੇਵੇਂ ਦੀ ਮਾਰ ਲਾ ਲਿਆ ਜੀ।
ਅੱਛਾ ਠੀਕ ਹੈ।
ਹੂੰ।
ਕੰਨਾਂ ਦੀ ਲੈਂਥ ਇਹਦੀ ਵਧੀਆ ਨਾ ਬਈ?
ਹਾਂ ਜੀ।
ਠੀਕ ਹੈ। ਤੇ ਬਈ ਫਿਰ ਇਹ ਸਿਕੰਦਰਪੁਰੇ ਵਾਲੀ ਬਲੱਡ ਲਾਈਨ ਆ ਗਈ ਸਾਰੀ?
ਹਾਂ, ਇਹ ਸਾਡੀ ਘਰ ਦੀ ਲਾਈਨ ਆ ਇਹ।
ਘਰ ਦੀ ਆ ਹੈ?
ਹਾਂ ਜੀ।
ਬਾਹਰੋਂ ਕੋਈ ਬੱਕਰੀ ਨਹੀਂ ਲੈਤੀ?
ਬਾਹਰੋਂ ਬੱਕਰੀ ਨਹੀਂ ਲਈ।
ਜਿਹੜੀਆਂ ਤੁਹਾਡੇ ਮਾਮੇ ਨਾਨਿਆਂ ਕੋਲ ਹੁੰਦੀਆਂ ਸੀ, ਉਹ ਕਿੱਥੋਂ ਚੱਲੀਆਂ ਸੀ?
ਉਹ ਘਰ ਚੋਂ ਹੀ ਚੱਲੀਆਂ ਹੋਈਆਂ ਸੀ ਜੀ, ਉਹਨਾਂ ਦੇ ਗਾਹਾਂ ਹੀ ਗਾਹਾਂ ਦੀ ਗਾਹਾਂ ਘਰ ਦੇ, ਉਹ ਵੀ ਨਹੀਂ ਸੀ ਕੋਈ ਮੁੱਲ ਲੈਂਦੇ।
ਅੱਛਾ, ਮੁੱਲ ਨਹੀਂ ਲੈਤੀ।
ਹਾਂ ਜੀ।
ਠੀਕ ਹੈ। ਲਓ ਬਈ ਤੁਹਾਨੂੰ ਬੱਕਰੀਆਂ ਦਾ ਸ਼ੌਂਕ ਕਰਾਉਂਦੇ ਆ ਬਾਈਆਂ ਦੀਆਂ ਦਾ।
ਜਾਣੀ ਬੱਕਰੇ ਕਿੰਨੀ ਉਹਦਾ ਹੈਗੀਆਂ ਇਹ ਚੋਮੋ ਵਾਲੇ ਬੱਕਰੇ ਦੀਆਂ।
ਅੱਛਾ, ਬੱਕਰਾ ਚੋਮੋ ਤੋਂ ਲਿਆਂਦਾ ਸੀ?
ਹਾਂ, ਆਹ ਪੱਠਾ ਮੇਮਣਾ ਬੜਾ ਘਰੇ ਬੋਕ ਆ, ਉਹ ਬੋਕ ਸੀ ਉਹਨਾਂ ਤੋਂ ਲੈ ਕੇ ਆਏ ਸੀ।
ਅੱਛਾ, ਕੱਲਾ ਬੱਕਰਾ ਲਿਆਂਦਾ ਸੀ ਚੋਮੋ ਤੋਂ?
ਕੱਲਾ ਬੱਕਰਾ ਲੈ ਕੇ ਆਇਆ ਜੀ।
ਠੀਕ ਆ। ਤੇ ਬੱਕਰੇ ਦਾ ਰਿਜ਼ਲਟ ਆ ਗਿਆ ਇਹ ਮੰਨ ਕੇ ਚੱਲੋ।
ਇਹ ਰਿਜ਼ਲਟ ਆ ਗਿਆ ਜੀ ਉਹਦਾ।
ਇਹ ਕਿੰਨੇ ਟਾਈਮ ਦੀ ਹੈ ਜੀ ਪੱਠ?
ਇਹ ਵੀ ਇਹਨਾਂ ਦੀ ਹਾਨਣ ਆ ਜੀ।
ਅੱਛਾ, ਇਹਨਾਂ ਦੀ ਹਾਨਣ ਹੈ। ਮੂੰਹ ਮੱਥੇ ਦੀ ਚੰਗੀ ਆ ਨਾ ਬਈ, ਨਾਲੇ ਕੰਨਾਂ ਦੀ।
ਹਾਂਜੀ ਹਾਂਜੀ।
ਲਓ ਵੀ ਬਈ ਬੱਕਰੀਆਂ ਦੇਖ ਲਓ ਇਹਨਾਂ ਬਾਈਆਂ ਦੀਆਂ, ਹਜੇ ਸੂਈਆਂ ਨਹੀਂ ਹੈਗੀਆਂ ਇਹ ਹਨਾ?
ਨਾ ਜੀ, ਸੂਈਆਂ ਨਹੀਂ।
ਇਹਦਾ ਕੰਨ ਹੋਊ ਬਈ ਲੰਮਾ ਹਨਾ ਇਹ ਤੋਂ।
ਇਹ ਬੋਕ ਦੀ ਭੈਣ ਆ।
ਇਹ ਬਈ ਜਿਹੜੇ ਵਿੱਚ ਨਾ ਕੰਨ ਛੋਟੇ ਕਰ ਗਈਆਂ, ਜਿਵੇਂ ਹੈਗੀਆਂ ਤਾਂ ਸਕੀਆਂ ਨੇ ਇਹ, ਕਿਸੇ ਦੇ ਵੱਡੇ ਆ ਗਏ, ਉਹਦਾ ਕੀ ਕਾਰਨ ਹੋ ਜਾਂਦਾ ਬਈ?
ਇਹ ਫਿਰ ਮਾਂ ਪਿਓ ਤੇ ਬਲੇ ਚਲੇ ਜਾਂਦੇ ਜੀ ਕਿਸੇ ਦੇ।
ਹੂੰ।
ਹੁਣ ਆਪਣੇ 'ਚ ਵੀ ਫਰਕ ਤਾਂ ਹੁੰਦਾ ਹੀ ਆ।
ਹੂੰ।
ਕੰਨ ਬਈ ਸਾਰਿਆਂ ਦੇ ਤੁਹਾਨੂੰ ਇੱਕ ਮੂੰਹ ਮੱਥਾ ਮਿਲੂਗਾ ਤੇ ਇਹੀ ਉਹ ਹੁੰਦੀ ਆ। ਤੇ ਇੱਕ ਬਈ ਮੈਂ ਦੇਖਿਆ ਨਾ, ਇਹ ਸੋਥੋਂ ਪਰਾਂ ਨਹੀਂ ਜਾਂਦੀਆਂ।
ਨਾ।
ਤੁਹਾਡੇ ਕੋਲ ਕੋਲ ਹੀ ਰਹਿੰਦੀ, ਜਿੱਧਰ ਨੂੰ ਜਾਵਾਂਗੇ ਉੱਧਰ ਨੂੰ ਜਾਣਗੀਆਂ।
ਹਾਂ ਜੀ ਹਾਂ, ਇਹਦਾ ਇੱਕ ਹਾਕ ਮਾਰੀ ਸਾਰੀਆਂ ਮਗਰ।
ਜਿਵੇਂ ਆਹ ਹੁਣ ਸਾਰੀਆਂ ਅਲੱਗ-ਅਲੱਗ ਖੜੀਆਂ ਨੇ, ਜੇ ਤੁਸੀਂ ਹਾਕ ਮਾਰਤੀ ਆ ਜਾਣਗੀਆਂ?
ਗਾਰੰਟੀ ਆ।
ਮਾਰਿਓ ਜੀ ਹਾਕ ਮਾੜੀ ਜੀ।
ਆ ਜਾਓ ਓਏ, ਆਓ ਆਓ ਆਓ, ਆ ਜਾਓ।
ਲਓ ਬਈ, ਆਹ ਖਾਨਦਾਨੀ ਹੁੰਦੀ ਆ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਵੀ ਖਾਨਦਾਨ ਕੀ ਹੁੰਦਾ, ਆਹ ਹੁੰਦੀ ਆ ਵੀ ਇੱਕ ਹਾਕ ਤੇ ਬਾਈ ਦੇ ਮਗਰ ਤੁਰ ਪਈਆਂ ਸਾਰੀਆਂ।
ਖੜ ਜਾਓ।
ਠੀਕ ਆ, ਲੈ ਖੜ ਗਈ।
ਖੜਨੀ ਆ ਜੀ ਇਹਦਾ, ਖੜ ਜਾਓ।
ਅੱਛਾ, ਇਹ ਪੜਾਈਆਂ ਹੋਈਆਂ ਨੇ ਫਿਰ ਤਾਂ।
ਆਏ ਇੱਕ ਤਾਂ ਜੀ ਨਾਲ ਨਹੀਂ ਰਲਾਉਂਦੇ ਕਿਸੇ ਦੇ।
ਠੀਕ ਆ।
ਇਹ ਬੋਲ ਨਹੀਂ ਹੈਗਾ ਜੀ ਮੂੰਹ 'ਚ।
ਹਾਂ।
ਨਹੀਂ, ਇਹ ਕਹਿਣੇ ਜੋ ਬਾਹਰ ਨਹੀਂ ਹੈਗੀਆਂ।
ਠੀਕ ਆ, ਜਿੱਥੇ ਤੁਸੀਂ ਖੜ ਗਏ ਉੱਥੇ ਹੀ ਖੜ ਜਾਣਗੀਆਂ।
ਹਾਂ, ਹੁਣ ਮਗਰ ਮੁੜੂ ਮੈਂ, ਮਗਰ ਮੁੜਨਗੀਆਂ।
ਠੀਕ ਹੈ। ਤੇ ਆ ਛੋਟੇ ਬੱਚੇ ਵੀ?
ਆਜੋ। ਹਾਂ, ਬੱਚਿਆਂ ਨੂੰ ਤਾਂ ਇੱਕ ਹਾਕ ਮਾਰੀ, ਬੱਕਰੀਆਂ ਤੋਂ ਪਹਿਲਾਂ ਨਿਕਲ ਆਉਣਗੇ।
<laughs> ਠੀਕ ਹੈ।
ਆਜੋ।
ਤੇ ਚਾਰਦੇ ਤੁਸੀਂ ਦੋਨੇ ਜਾਣੀ ਹੋ?
ਹਾਂ ਜੀ।